ਹੁਣ ਜਦੋਂ ਅਕਾਲ ਤਖਤ ਸਾਹਿਬ ਤੇ 2 ਦਸੰਬਰ ਨੂੰ ਇੱਕ ਵੱਡੀ ਕਾਰਵਾਈ ਦੀ ਉਮੀਦ ਹੈ, ਜਿਸ ਵਿੱਚ ਪੰਥਕ ਫੈਸਲੇ ਲਏ ਜਾਣੇ ਹਨ, ਜਿਸ ਵਿੱਚ ਬਾਦਲਾਂ ਵੱਲੋਂ ਤਖਤ ਦੇ ਜਥੇਦਾਰਾਂ ਨੂੰ ਆਪਣੀ ਕੋਠੀ ਵਿੱਚ ਸੱਦ ਕੇ ਦਬਾਅ ਹੇਠ ਫੈਸਲੇ ਲਏ ਗਏ ਸਨ। ਸ਼੍ਰੀ ਅਕਾਲ ਤਖਤ ਸਾਹਿਬ ਦੇ ਹੈੱਡ ਗ੍ਰੰਥੀ ਗਿਆਨੀ ਗੁਰਮੁਖ ਸਿੰਘ ਜੀ, ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਇਸ ਵੀਡੀਓ ਨੇ ਇੱਕ ਵਾਰ ਫਿਰ ਪੰਥਕ ਹਲਕਿਆਂ ਵਿੱਚ ਥਰਥੱਲੀ ਮਚਾ ਦਿੱਤੀ ਹੈ ਕਿ 2 ਦਸੰਬਰ ਨੂੰ ਜਥੇਦਾਰਾਂ ਨੂੰ ਸਪਸ਼ਟੀਕਰਨ ਦੇਣ ਸਮੇਂ ਗਿਆਨੀ ਗੁਰਮੁਖ ਸਿੰਘ ਕੋਈ ਗੱਲ ਕਰਦੇ ਨੇ ਜਾਂ ਨਹੀਂ। 16 ਸਤੰਬਰ ਨੂੰ ਚੰਡੀਗੜ੍ਹ ਵਿੱਚ ਪ੍ਰਕਾਸ਼ ਸਿੰਘ ਬਾਦਲ, ਜੋ ਕਿ ਉਦੋਂ ਮੁੱਖ ਮੰਤਰੀ ਸਨ, ਸਰਦਾਰ ਸੁਖਬੀਰ ਸਿੰਘ ਜੀ ਬਾਦਲ ਉਪ ਮੁੱਖ ਮੰਤਰੀ ਸਨ, ਇਹਨਾਂ ਦੀ ਕੋਠੀ ਵਿੱਚ ਸਿੰਘ ਸਾਹਿਬ ਗਿਆਨੀ ਗੁਰਬਚਨ ਸਿੰਘ ਆਪਣੀ ਗੱਡੀ ਵਿੱਚ ਬਿਠਾ ਕੇ ਸਾਨੂੰ ਲੈ ਕੇ ਗਏ। Punjab 24x7 TV ਦੇ ਪ੍ਰੋਗਰਾਮ ਤੀਸਰੀ ਅੱਖ ਵਿੱਚ ਤੁਹਾਡਾ ਸਭ ਦਾ ਸਵਾਗਤ ਕਰਦੇ ਹਾਂ। ਅੱਜ ਦੇ ਇਸ ਪ੍ਰੋਗਰਾਮ ਵਿੱਚ ਅਸੀਂ ਅਕਾਲ ਤਖਤ ਸਾਹਿਬ ਨੂੰ ਲੈ ਕੇ ਗਿਆਨੀ ਗੁਰਮੁਖ ਸਿੰਘ, ਜਿਹੜੇ ਸਾਬਕਾ ਤਖਤ ਸਾਹਿਬ ਦੇ ਹੈੱਡ ਗ੍ਰੰਥੀ ਸਨ, ਉਹਨਾਂ ਦੇ ਬਾਰੇ ਕੁਝ ਗੱਲ ਕਰਾਂਗੇ। ਉਹਨਾਂ ਨੇ ਮੌਜੂਦਾ ਹਾਲਾਤ ਦੇ ਉੱਤੇ, ਵੈਸੇ ਗੱਲ ਤਾਂ ਇਹ 17 ਅਪ੍ਰੈਲ 2017 ਦੀ ਇੱਕ ਵੀਡੀਓ ਵਿੱਚ ਸਾਰਾ ਕੁਝ ਕਿਹਾ ਸੀ, ਉਹ ਅੱਜ ਕੱਲ੍ਹ ਦੁਬਾਰਾ ਬੜੀ ਚਰਚਾ ਵਿੱਚ ਹੈ ਤੇ ਉਹਦੇ ਬਾਰੇ ਅਸੀਂ ਆਪਣੇ ਦਰਸ਼ਕਾਂ ਨਾਲ ਸਾਂਝ ਪਾਉਣੀ ਚਾਹ ਰਹੇ ਹਾਂ। ਹੁਣ ਜਦੋਂ ਅਕਾਲ ਤਖਤ ਸਾਹਿਬ ਤੇ 2 ਦਸੰਬਰ ਨੂੰ ਇੱਕ ਵੱਡੀ ਕਾਰਵਾਈ ਦੀ ਉਮੀਦ ਹੈ, ਜਿਸ ਵਿੱਚ ਪੰਥਕ ਫੈਸਲੇ ਲਏ ਜਾਣੇ ਹਨ, ਇਸੇ ਹੀ ਸਮੇਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੈੱਡ ਗ੍ਰੰਥੀ ਗਿਆਨੀ ਗੁਰਮੁਖ ਸਿੰਘ ਦੀ 17 ਅਪ੍ਰੈਲ 2017 ਦੀ ਇੱਕ ਵੀਡੀਓ ਘੁੰਮ ਰਹੀ ਹੈ, ਜਿਸ ਵਿੱਚ ਬਾਦਲਾਂ ਵੱਲੋਂ ਤਖਤ ਦੇ ਜਥੇਦਾਰਾਂ ਨੂੰ ਆਪਣੀ ਕੋਠੀ ਵਿੱਚ ਸੱਦ ਕੇ ਦਬਾਅ ਹੇਠ ਫੈਸਲੇ ਲਏ ਗਏ ਸਨ। ਇਸ ਵੀਡੀਓ ਵਿੱਚ ਉਸ ਸਮੇਂ ਹੋਈ ਸਾਰੀ ਘਟਨਾ ਦੀ ਜਾਣਕਾਰੀ ਦਿੱਤੀ ਗਈ ਹੈ। ਸ਼੍ਰੀ ਅਕਾਲ ਤਖਤ ਸਾਹਿਬ ਦੇ ਹੈੱਡ ਗ੍ਰੰਥੀ ਗਿਆਨੀ ਗੁਰਮੁਖ ਸਿੰਘ ਜੀ, ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਇਸ ਵੀਡੀਓ ਨੇ ਇੱਕ ਵਾਰ ਫਿਰ ਪੰਥਕ ਹਲਕਿਆਂ ਵਿੱਚ ਥਰਥੱਲੀ ਮਚਾ ਦਿੱਤੀ ਹੈ। ਇਹ ਵੀਡੀਓ 17 ਅਪ੍ਰੈਲ 2017 ਦੀ ਹੈ, ਪਰ ਇਹ ਵੀਡੀਓ ਆਪਣੇ ਆਪ ਵਿੱਚ ਕਈ ਨਵੇਂ ਸਵਾਲ ਵੀ ਖੜੇ ਕਰ ਰਹੀ ਹੈ ਕਿ 2 ਦਸੰਬਰ ਨੂੰ ਜਥੇਦਾਰਾਂ ਨੂੰ ਸਪਸ਼ਟੀਕਰਨ ਦੇਣ ਸਮੇਂ ਗਿਆਨੀ ਗੁਰਮੁਖ ਸਿੰਘ ਕੋਈ ਗੱਲ ਕਰਦੇ ਨੇ ਜਾਂ ਨਹੀਂ। ਗੁਰੂ ਨੂੰ ਹਾਜ਼ਰ ਨਾਜ਼ਰ ਜਾਣ ਕੇ ਦਿੱਤਾ ਇਹ ਕਬੂਲਨਾਮਾ ਮੁੱਖ ਜਥੇਦਾਰਾਂ ਨੂੰ ਪੇਸ਼ ਕਰਦੇ ਹਨ ਜਾਂ ਨਹੀਂ। ਆਪਣੇ ਕਬੂਲਨਾਮੇ ਵਿੱਚ ਗਿਆਨੀ ਗੁਰਮੁਖ ਸਿੰਘ ਨੇ ਕੁਝ ਚੋਣਵੇਂ ਪੱਤਰਕਾਰਾਂ ਨੂੰ ਵੀ ਦੱਸਿਆ ਸੀ ਕਿ 2015 ਵਿੱਚ ਸਤੰਬਰ ਦੇ ਮਹੀਨੇ ਵਿੱਚ ਜੋ ਕੁਝ ਹੋਇਆ, ਮੇਰਾ ਖਿਆਲ ਹੈ ਕਿ 6 ਜਾਂ 7 ਮਹੀਨੇ ਦਾ ਸਮਾਂ ਜਾਂ ਬੀਤਿਆ ਹੋਏਗਾ, ਅੱਗੇ ਸਤੰਬਰ ਦਾ ਮਹੀਨਾ ਸ਼ੁਰੂਆਤ ਹੁੰਦੀ ਹੈ। ਸਿੰਘ ਸਾਹਿਬ ਗਿਆਨੀ ਗੁਰਬਚਨ ਸਿੰਘ ਜੀ, ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ, ਇਹਨਾਂ ਦਾ ਟੈਲੀਫੋਨ ਸਾਨੂੰ ਜਾਂਦਾ। ਇਹ ਕਹਿੰਦੇ ਹਨ ਕਿ ਪ੍ਰਕਾਸ਼ ਸਿੰਘ ਬਾਦਲ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਆਪਾਂ ਨੂੰ ਸੱਦਿਆ ਤੇ ਆਪਾਂ ਜਾਣਾ ਹੈ। 16 ਸਤੰਬਰ ਨੂੰ ਚੰਡੀਗੜ੍ਹ ਵਿੱਚ ਪ੍ਰਕਾਸ਼ ਸਿੰਘ ਬਾਦਲ, ਜੋ ਕਿ ਉਦੋਂ ਮੁੱਖ ਮੰਤਰੀ ਸਨ, ਸਰਦਾਰ ਸੁਖਬੀਰ ਸਿੰਘ ਜੀ ਬਾਦਲ ਉਪ ਮੁੱਖ ਮੰਤਰੀ ਸਨ। ਇਹਨਾਂ ਦੀ ਕੋਠੀ ਵਿੱਚ ਸਿੰਘ ਸਾਹਿਬ ਗਿਆਨੀ ਗੁਰਬਚਨ ਸਿੰਘ ਆਪਣੀ ਗੱਡੀ ਵਿੱਚ ਬਿਠਾ ਕੇ ਸਾਨੂੰ ਲੈ ਕੇ ਗਏ। ਉਸ ਕੋਠੀ ਵਿੱਚ ਜਾ ਕੇ ਜਦੋਂ ਅੰਦਰ ਪ੍ਰਵੇਸ਼ ਕੀਤਾ ਤਾਂ ਉੱਥੇ ਸਰਦਾਰ ਸੁਖਬੀਰ ਸਿੰਘ ਬਾਦਲ, ਡਾਕਟਰ ਦਲਜੀਤ ਸਿੰਘ ਚੀਮਾ ਬੈਠੇ ਹੋਏ ਸਨ। ਸਿੰਘ ਸਾਹਿਬ ਗਿਆਨੀ ਮੱਲ ਸਿੰਘ ਜੀ, ਸਿੰਘ ਸਾਹਿਬ ਗਿਆਨੀ ਗੁਰਬਚਨ ਸਿੰਘ ਜੀ ਅਤੇ ਮੈਂ ਯਾਨੀ ਕਿ ਗੁਰਮੁਖ ਸਿੰਘ ਉਸ ਕਮਰੇ ਵਿੱਚ ਉਹਨਾਂ ਦੇ ਪਾਸ ਗਏ। ਜਾ ਕੇ ਫਤਿਹ ਦੀ ਸਾਂਝ ਹੋਈ, ਕੁਝ ਬਚਨ ਬਰਾਸ ਵੀ ਚੱਲਦੇ ਰਹੇ ਔਰ ਉਹਦੇ ਦਰਮਿਆਨ ਪ੍ਰਕਾਸ਼ ਸਿੰਘ ਬਾਦਲ ਨੇ ਸੁਖਬੀਰ ਸਿੰਘ ਬਾਦਲ ਨੂੰ ਕਿਹਾ ਕਿ ਹੁਣ ਜਿਹੜੀ ਅਸਲ ਗੱਲਬਾਤ ਹੈ ਉਹ ਸ਼ੁਰੂ ਕੀਤੀ ਜਾਵੇ। ਜਦੋਂ ਉਸ ਗੱਲਬਾਤ ਦੀ ਸ਼ੁਰੂਆਤ ਹੋਈ ਤਾਂ ਉਸ ਸਮੇਂ ਇੱਕ ਹਿੰਦੀ ਵਿੱਚ ਲਿਖਿਆ ਹੋਇਆ ਪੱਤਰ ਸਾਨੂੰ ਪੜ੍ਹਾਇਆ ਗਿਆ। ਇਹ ਪੱਤਰ ਹਿੰਦੀ ਵਿੱਚ ਸੀ। ਇਹ ਪੱਤਰ ਹਿੰਦੀ ਵਿੱਚ ਸਰਸੇ ਵਾਲੇ ਵੱਲੋਂ ਅਕਾਲ ਤਖਤ ਸਾਹਿਬ ਨੂੰ ਲਿਖਿਆ ਹੋਇਆ ਸੀ, ਉਹ ਦੱਸ ਰਹੇ ਸਨ। ਜਦੋਂ ਉਹ ਪੱਤਰ ਮੈਂ ਫੜੀ, ਇਹ ਗੱਲ ਬਹੁਤ ਸਾਫ਼ ਤੇ ਸਪਸ਼ਟਤਾ ਵਿੱਚ ਜ਼ਰੂਰ ਕਹਾਂਗਾ ਕਿ ਉਸ ਸਮੇਂ ਸਾਰੇ ਹੀ ਸਿੰਘ ਸਾਹਿਬ ਦੇ ਮਨ ਵਿੱਚ ਇਹ ਖਿਆਲ ਜ਼ਰੂਰ ਸੀ ਕਿ ਇਹ ਬਹੁਤ ਤੇਜ਼ੀ ਨਾਲ ਮਸਲਾ ਹੱਲ ਕਰਵਾਉਣ ਲੱਗੇ ਨੇ, ਇਹ ਠੀਕ ਨਹੀਂ ਹੈ। ਸਾਡੇ ਵਿੱਚੋਂ ਕੋਈ ਵੀ ਇਸ ਮਾਮਲੇ ਤੇ ਕਾਹਲੀ ਨਾਲ ਜਾਂ ਤੇਜ਼ੀ ਨਾਲ ਹੱਲ ਨਹੀਂ ਸੀ ਚਾਹੁੰਦਾ। ਸਿੰਘ ਸਾਹਿਬ ਗਿਆਨੀ ਗੁਰਬਚਨ ਸਿੰਘ ਨੇ ਕਿਹਾ ਕਿ ਪੱਤਰ ਅਕਾਲ ਤਖਤ ਸਾਹਿਬ ਵਿੱਚ ਭੇਜ ਦਿਓ, ਇਸ ਉੱਪਰ ਸਿੰਘ ਸਾਹਿਬਾਂ ਦੀ ਮੀਟਿੰਗ ਵਿੱਚ ਵਿਚਾਰ ਚਰਚਾ ਕੀਤੀ ਜਾਊਗੀ। ਉਸ ਸਮੇਂ ਇਹ ਵੀ ਤੈਅ ਕੀਤਾ ਗਿਆ ਕਿ ਵਿਚਾਰ ਕਰਨ ਤੋਂ ਬਾਅਦ ਇਹ ਪੱਤਰ ਖਾਲਸਾ ਪੰਥ ਦੇ ਸਾਹਮਣੇ ਪਹਿਲੀ ਮੀਟਿੰਗ ਦੇ ਵਿੱਚ ਨਸ਼ਰ ਕਰ ਦਿੱਤਾ ਜਾਏਗਾ। ਉਸ ਸਮੇਂ ਇਹ ਵਿਚਾਰ ਸਿਰਫ ਇੱਥੋਂ ਤੱਕ ਹੀ ਸੀ। ਮੈਂ ਪ੍ਰਕਾਸ਼ ਸਿੰਘ ਜੀ ਬਾਦਲ ਨੂੰ ਇਹ ਵੀ ਕਿਹਾ ਸੀ ਕਿ ਤੁਸੀਂ ਸਾਡੇ ਬਜ਼ੁਰਗਾਂ ਦੇ ਸਮਾਨ ਹੋ ਉਮਰ ਦੇ ਲਿਹਾਜ਼ ਨਾਲ, ਪਰ ਸਾਡਾ ਇੱਕ ਬਚਨ ਹੈ, ਉਹ ਇਹ ਕਿ ਜਿਸ ਤਰ੍ਹਾਂ ਤੁਸੀਂ ਅੱਜ ਸਾਨੂੰ ਚੰਡੀਗੜ੍ਹ ਆਪਣੀ ਸਰਕਾਰੀ ਕੋਠੀ ਵਿੱਚ ਬੁਲਾਇਆ ਹੈ, ਤੇ ਮੈਂ ਬੜੇ ਅਦਬ ਸਤਿਕਾਰ ਨਾਲ ਕਿਹਾ ਸੀ ਕਿ ਸਾਨੂੰ ਐਂ ਲੱਗਦਾ ਹੈ ਜਿਸ ਤਰ੍ਹਾਂ ਤੁਸੀਂ ਸਾਨੂੰ ਤਲਬ ਕਰ ਲਿਆ ਹੋਵੇ, ਕਿਉਂਕਿ ਮੈਂ ਇਹੋ ਜਿਹਾ ਮਾਹੌਲ ਕਦੇ ਨਹੀਂ ਦੇਖਿਆ ਨਹੀਂ ਸੀ। ਉੱਥੇ ਜਾਣ ਤੋਂ ਪਹਿਲਾਂ ਤਾਂ ਮੈਨੂੰ ਆਮ ਹੀ ਸਧਾਰਨ ਗੱਲ ਲੱਗੀ ਸੀ। ਚਲੋ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਤੇ ਸ਼੍ਰੋਮਣੀ ਅਕਾਲੀ ਦਲ ਦੇ ਸਰਪ੍ਰਸਤ ਉਹਨਾਂ ਨੇ ਜੇ ਸਾਨੂੰ ਸੱਦਿਆ ਤਾਂ ਮੈਨੂੰ ਇਹ ਗੱਲ ਆਮ ਜਿਹੀ ਜਾਪੀ ਸੀ। ਮੈਂ ਕਿਹਾ ਕਿ ਅੱਗੇ ਤੋਂ ਇਸ ਗੱਲ ਦਾ ਸੰਕੋਚ ਰੱਖੋ ਕਿ ਸਾਨੂੰ ਆਪਣੀ ਸਰਕਾਰੀ ਕੋਠੀ ਵਿੱਚ ਇਸ ਤਰ੍ਹਾਂ ਨਾ ਬੁਲਾਓ। ਦਿਨ ਰਾਤ ਸਿੱਖ ਸੰਗਤਾਂ, ਹਰੇਕ ਪਾਰਟੀ ਦੇ ਵਿਅਕਤੀ ਸਾਨੂੰ ਆ ਕੇ ਖੁੱਲ੍ਹੇ ਆਮ ਮਿਲਦੇ ਨੇ ਤੇ ਤੁਸੀਂ ਕਿਹੜਾ ਮਿਲ ਨਹੀਂ ਸਕਦੇ? ਤੁਸੀਂ ਵੀ ਆ ਕੇ ਮਿਲੋ, ਆਪਣੀ ਵਿਚਾਰ ਸਾਂਝੇ ਕਰੋ, ਤੁਸੀਂ ਵੀ ਤਾਂ ਕਰ ਸਕਦੇ ਹੋ, ਖੁੱਲ੍ਹੇ ਆਮ ਆ ਕੇ ਮਿਲੋ। ਉਦੋਂ ਪ੍ਰਕਾਸ਼ ਸਿੰਘ ਬਾਦਲ ਨੇ ਇਹ ਕਿਹਾ ਸੀ ਕਿ ਸਿੰਘ ਸਾਹਿਬ ਨੇ ਬਹੁਤ ਸਿਆਣੀ ਗੱਲ ਕੀਤੀ ਹੈ। ਜਦੋਂ ਅਸੀਂ ਸਿੰਘ ਸਾਹਿਬ ਗਿਆਨੀ ਮੱਲ ਸਿੰਘ, ਗਿਆਨੀ ਸਾਹਿਬ ਸਿੰਘ ਤੇ ਗਿਆਨੀ ਗੁਰਬਚਨ ਸਿੰਘ ਉੱਥੋਂ ਵਾਪਸ ਚੱਲ ਪਏ। ਉੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇੱਕ ਦਫ਼ਤਰ ਹੈ, ਮੈਨੂੰ ਪਤਾ ਨਹੀਂ ਕਿ ਉਹ ਕਿਹੜੇ ਸੈਕਟਰ ਵਿੱਚ ਹੈ। ਉੱਥੇ ਜਾ ਕੇ ਕੁਝ ਸਮਾਂ ਰੁਕੇ। ਸਿੰਘ ਸਾਹਿਬ ਜੀ ਹੁਣਾਂ ਨੇ ਅੱਗੇ ਕਿਤੇ ਦੋਵਾਂ ਨੇ ਸਮਾਗਮ ਵਿੱਚ ਜਾਣਾ ਸੀ ਤੇ ਅਸੀਂ ਵਾਪਸ ਸ਼੍ਰੀ ਅਕਾਲ ਤਖਤ ਸਾਹਿਬ ਜੀ ਵਿਖੇ ਅੰਮ੍ਰਿਤਸਰ ਵਾਪਸ ਆ ਗਏ। ਸ਼ਾਇਦ ਇਹ ਸਤੰਬਰ ਦੀ ਰਾਤ ਜਦੋਂ ਸਿੰਘ ਸਾਹਿਬ ਗਿਆਨੀ ਗੁਰਬਚਨ ਸਿੰਘ, ਫਿਰ ਸਿੰਘ ਸਾਹਿਬ ਗਿਆਨੀ ਮੱਲ ਸਿੰਘ ਤੇ ਸਿੰਘ ਸਾਹਿਬ ਗਿਆਨੀ ਇਕਬਾਲ ਸਿੰਘ, ਸਾਰੇ ਸਿੰਘ ਸਾਹਿਬ ਮੇਰੇ ਪਾਸ ਜੋ ਰਿਹਾਇਸ਼ ਹੈ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਆਏ, ਜਲ ਪਾਣੀ ਛਕਿਆ, ਪ੍ਰਸ਼ਾਦਾ ਪਾਣੀ ਛਕਿਆ, ਬਚਨ ਬਿਲਾਸ ਚੱਲਦੇ ਰਹੇ। ਉਦੋਂ ਇਹ ਗੱਲਬਾਤ ਇਹਨਾਂ ਨੇ ਚਲਾਈ ਕਿ ਉਹ ਕਹਿੰਦੇ ਹਨ ਕਿ ਸਰਸੇ ਵਾਲੇ ਦਾ ਜੋ ਚਿੱਠੀ ਹੈ ਇਹ ਹੁਣੇ ਹੀ ਸੁਣਵਾਈ ਕਰਨੀ ਹੈ। ਮੈਂ ਕਿਹਾ, ਸਿੰਘ ਸਾਹਿਬ, ਇਹ ਮਸਲਾ ਪੰਥਕ ਲੈਵਲ ਦਾ ਹੈ ਤੇ ਸਮੁੱਚੇ ਖਾਲਸਾ ਪੰਥ ਦੀ ਮਾਨਸਿਕਤਾ ਨਾਲ ਇਹ ਜੁੜਿਆ ਹੋਇਆ ਮਸਲਾ ਹੈ। ਇਹ ਸਤਿਗੁਰੂ ਕਲਗੀਧਰ ਪਾਤਸ਼ਾਹ ਦਾ ਅਪਮਾਨ ਹੈ ਤੇ ਲੋਕਾਂ ਦੀ ਮਾਨਸਿਕਤਾ ਨਾਲ ਜੁੜਿਆ ਹੋਇਆ ਮਸਲਾ ਹੈ। ਸੁਖਬੀਰ ਸਿੰਘ ਬਾਦਲ ਦੇ ਕੁਝ ਆਪਣੇ ਬਹੁਤ ਨਜ਼ਦੀਕੀ ਸਨ, ਜਿਸ ਤਰ੍ਹਾਂ ਉਹਨਾਂ ਦਾ ਪੀਏ ਤੇ ਕੁਝ ਹੋਰ ਵੀ ਟੈਲੀਫੋਨ ਲੈ ਕੇ ਇੱਥੇ ਹਾਜ਼ਰ ਸਨ। ਜਦੋਂ ਮੈਂ ਮੰਨਦਾ ਨਹੀਂ ਸਾਂ ਤਾਂ ਉਹ ਜੋ ਪ੍ਰੈਸ਼ਰ ਸੀ ਉਹ ਸਿਰਫ ਮੇਰੇ ਉੱਪਰ ਹੀ ਟੈਲੀਫੋਨ ਰਾਹੀਂ ਪਾਇਆ ਜਾ ਰਿਹਾ ਸੀ। ਸੁਖਬੀਰ ਸਿੰਘ ਬਾਦਲ ਕਹਿੰਦੇ ਸਨ ਕਿ ਸਿੰਘ ਸਾਹਿਬ, ਤੁਸੀਂ ਮੰਨਦੇ ਕਿਉਂ ਨਹੀਂ, ਸਾਰੇ ਸਿੰਘ ਸਾਹਿਬ ਮੰਨਦੇ ਨੇ। ਇਹ ਸਾਰੀ ਗੱਲਬਾਤ ਕਾਫੀ ਦੇਰ ਰਾਤ ਤੱਕ ਚੱਲਦੀ ਰਹੀ। ਮੈਂ ਬੜੇ ਅਦਬ ਸਤਿਕਾਰ ਵਿੱਚ ਕਹਿੰਦਾ ਰਿਹਾ ਕਿ ਸੁਖਬੀਰ ਜੀ, ਤੁਸੀਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਹੋ, ਤੁਸੀਂ ਸਿੱਖ ਪਹਿਲਾਂ ਹੋ, ਸ਼੍ਰੋਮਣੀ ਅਕਾਲੀ ਦਲ ਦੀ ਬਹੁਤ ਵੱਡੀ ਜ਼ਿੰਮੇਵਾਰੀ ਹੈ। ਪੰਥ ਦੀ ਮਹਾਨ ਰਵਾਇਤ ਨੂੰ, ਖਾਲਸੇ ਦੀਆਂ ਰਵਾਇਤਾਂ ਨੂੰ ਕਾਇਮ ਰੱਖਣਾ ਚਾਹੀਦਾ ਹੈ। ਸਰਕਾਰ ਚੱਲੇ ਜਾਂ ਨਾ ਚੱਲੇ, ਇਹ ਅਕਾਲੀ ਦਲ ਵਾਸਤੇ ਇੱਕ ਵੱਖਰੀ ਗੱਲ ਹੈ। ਰਵਾਇਤਾਂ ਨੂੰ ਕਾਇਮ ਰੱਖਣਾ ਤੁਹਾਡੇ ਵਾਸਤੇ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਹੈ। ਔਰ ਜਿਸ ਦਿਨ ਮੈਂ ਇਹ ਵੀ ਕਿਹਾ, ਸੁਖਬੀਰ ਜੀ, ਜਦੋਂ 16 ਸਤੰਬਰ ਦੀ ਰਾਤ ਨੂੰ ਆਪਾਂ ਸਾਰੇ ਇਕੱਠੇ ਸਾਂ, ਉਦੋਂ ਅਸੀਂ ਤੁਹਾਨੂੰ ਇਹ ਵੀ ਕਹਿ ਕੇ ਆਏ ਸੀ ਕਿ ਜਿਹੜਾ ਕੇਸ ਹੈ ਉਹ ਅਕਾਲ ਤਖਤ ਸਾਹਿਬ ਜੀ ਵਿਖੇ ਪਹੁੰਚਾਇਆ ਜਾਵੇ ਤੇ ਸਭ ਤੋਂ ਪਹਿਲੀ ਮੀਟਿੰਗ ਦੇ ਵਿੱਚ ਖਾਲਸਾ ਪੰਥ ਅੱਗੇ ਜਿਹੜੀ ਚਿੱਠੀ ਹੈ ਨਸ਼ਰ ਕਰ ਦਿੱਤੀ ਜਾਏਗੀ। ਉਸ ਤੋਂ ਬਾਅਦ ਤਕਰੀਬਨ 5-6 ਮਹੀਨੇ ਦਾ ਸਮਾਂ ਲੱਗ ਸਕਦਾ ਹੈ। ਸਮੁੱਚੇ ਖਾਲਸਾ ਪੰਥ ਦੀਆਂ ਜਥੇਬੰਦੀਆਂ ਦੀਆਂ ਵਿਚਾਰਾਂ ਕਰਦਿਆਂ, ਮੀਟਿੰਗ ਵਾਰ-ਵਾਰ ਰੱਖਦਿਆਂ, ਕਿਉਂਕਿ ਮਸਲਾ ਵੱਡਾ ਹੈ, ਕੋਈ ਛੋਟਾ ਜਿਹਾ ਮਸਲਾ ਨਹੀਂ ਹੈ, ਇਹ ਸਰਸੇ ਵਾਲੇ ਦਾ ਮਸਲਾ ਹੈ। ਖਾਲਸਾ ਪੰਥ ਨਾਲ ਇਹ ਸਾਰੀ ਵਾਰ-ਵਾਰ ਮੀਟਿੰਗ ਕਰਨੀ ਪਏਗੀ, ਇੱਕ ਮਾਹੌਲ ਬਣੇਗਾ, ਉਹਦੇ ਦਰਮਿਆਨ ਸਮੁੱਚੇ ਖਾਲਸਾ ਪੰਥ ਦੀ ਜੋ ਭਾਵਨਾ ਹੋਏਗੀ ਉਦੋਂ ਫਿਰ ਫੈਸਲਾ ਹੋਏਗਾ। ਮੈਂ ਕਿਹਾ, ਸੁਖਬੀਰ ਜੀ, ਤੁਹਾਡੇ ਨਾਲ ਇਹ ਸਾਰੀਆਂ ਗੱਲਾਂ ਹੋਈਆਂ ਸਨ, ਜਿਸ ਤਰ੍ਹਾਂ ਤੁਸੀਂ ਹੁਣ ਕਰਵਾਉਣ ਲੱਗੇ ਹੋ, ਇਹ ਸਮੁੱਚੇ ਖਾਲਸਾ ਪੰਥ ਦੀ ਭਾਵਨਾ ਜਿਹੜੀ ਇੱਕਦਮ ਉਖੜ ਜਾਏਗੀ। ਇਹ ਹਾਲਾਤ ਜਿਹੜੇ ਹਨ ਇਹ ਤਖਤਾਂ ਤੋਂ ਕੌਮ ਜਿਹੜੀ ਬਾਗੀ ਹੋ ਸਕਦੀ ਹੈ। ਔਰ ਜੇਕਰ ਸਿੱਖ ਕੌਮ ਦੇ ਉੱਪਰ ਗੁਰੂ ਸਾਹਿਬ ਜੀ ਦੇ ਪਾਵਨ ਤਖਤਾਂ ਦਾ ਜਾਬਤਾ ਜਾਂ ਇਹਦਾ ਕੁੰਡਾ ਹੀ ਨਾ ਰਿਹਾ ਤਾਂ ਫਿਰ ਇਹ ਪ੍ਰਭਾਵ ਹੀ ਨਾ ਰਿਹਾ ਤੇ ਫਿਰ ਇਹਦੇ ਕੀਤੇ ਹੋਏ ਫੈਸਲੇ ਦਾ ਵੀ ਪ੍ਰਭਾਵ ਕੱਖ ਨਹੀਂ ਰਹੇਗਾ। ਉਹ ਵਾਰ-ਵਾਰ ਇੱਕੋ ਗੱਲ ਕਹਿ ਰਹੇ ਸਨ ਕਿ ਨਹੀਂ, ਇਹ ਕਰਨਾ ਹੈ। ਦਬਾਅ ਮੇਰੇ ਤੇ ਇੰਨਾ ਜ਼ਿਆਦਾ ਸੀ, ਸੱਚ ਜਾਣਿਓ ਮੈਂ ਉਸ ਰਾਤ ਨੂੰ ਸੌਂ ਕੇ ਵੀ ਨਹੀਂ ਵੇਖਿਆ। ਅਗਰ ਜੇ ਦੂਜੇ ਸਿੰਘ ਸਾਹਿਬ ਵੀ ਡਟ ਕੇ ਕਿਤੇ ਖੜ ਜਾਂਦੇ ਉਸ ਰਾਤ, ਇਹ ਫਿਰ ਮੈਨੂੰ ਕਹਿ ਦਿੰਦੇ ਸਨ ਕਿ ਫੋਨ ਆ ਗਿਆ, ਹੁਣ ਤੁਸੀਂ ਫਿਰ ਕਰੋ। ਮੈਂ ਵਾਰ-ਵਾਰ ਬੇਨਤੀ ਕਰਦਾ, ਸਿੰਘ ਸਾਹਿਬ ਤੁਸੀਂ ਵੱਡੇ ਹੋ, ਤੁਸੀਂ ਡਟ ਕੇ ਅੱਗੋਂ ਜੋ ਮੈਂ ਕਹਿ ਰਿਹਾ ਹਾਂ ਤੁਸੀਂ ਵੀ ਕਹੋ, ਪਰ ਇਹ ਉਸ ਸਮੇਂ ਗੱਲ ਨਹੀਂ ਕਰਦੇ ਸਨ। ਫਿਰ ਫੋਨ ਮੈਨੂੰ ਫੜਾ ਦਿੱਤਾ ਜਾਂਦਾ ਸੀ।
ਔਰ ਇਹ ਫਿਰ ਅਸੀਂ ਇਹ ਵੀ ਕਿਹਾ ਕਿ ਤੁਸੀਂ 2 ਮਹੀਨੇ ਦਾ ਸਮਾਂ ਦਿਓ। ਸੁਖਬੀਰ ਜੀ 2 ਮਹੀਨੇ ਤੋਂ ਬਾਅਦ 1 ਮਹੀਨੇ ਤੇ ਆ ਗਏ, ਉਹਦਾ ਹੀ ਸਮਾਂ ਦੇ ਦਿਓ, ਫਿਰ 15 ਦਿਨ ਦਾ ਹੀ ਸਮਾਂ ਦੇ ਦਿਓ। ਇੱਥੋਂ ਤੱਕ ਵੀ ਅਸੀਂ ਉਹਨਾਂ ਨੂੰ ਉਸ ਰਾਤ ਸਮਝਾਉਂਦੇ ਰਹੇ। ਉਹਨਾਂ ਦੇ ਪੀਏ ਇੱਥੇ ਸਨ ਅਤੇ ਕੁਝ ਲੋਕ ਹੋਰ ਵੀ ਇੱਥੇ ਸਨ, ਜਿਹੜੇ ਉਹ ਆਪਣੇ ਟੈਲੀਫੋਨ ਤੇ ਇਹ ਦਬਾਅ ਜਿਹੜਾ ਬਣਾ ਰਹੇ ਸਨ। ਮੈਂ ਉਹਨਾਂ ਹਾਲਾਤਾਂ ਵਿੱਚ ਫਸਿਆ ਹੋਇਆ ਸੀ ਕਿ ਨਾ ਇੱਧਰ ਹੋ ਸਕਦਾ ਸੀ ਤੇ ਨਾ ਉੱਧਰ ਹੋ ਸਕਦਾ ਸੀ। ਸਮੁੱਚਾ ਖਾਲਸਾ ਪੰਥ ਇਸ ਭਾਵਨਾ ਨੂੰ ਬਹੁਤ ਚੰਗੀ ਤਰ੍ਹਾਂ ਸਮਝ ਰਿਹਾ ਕਿ ਉਸ ਸਮੇਂ ਨਾ ਉੱਧਰ ਤੇ ਨਾ ਉੱਧਰ ਹੋਇਆ ਜਾ ਸਕਦਾ ਸੀ। ਇੰਨਾ ਦਬਾਅ ਦੇ ਵਿੱਚ ਫਸਿਆ ਹੋਇਆ ਸੀ। ਚਲੋ, ਉਸ ਸਮੇਂ ਸ਼ਾਇਦ ਇਹ 24 ਸਤੰਬਰ ਇਹ ਮੀਟਿੰਗ ਤੈਅ ਹੋਈ ਸੀ। ਸ਼੍ਰੀ ਅਕਾਲ ਤਖਤ ਸਾਹਿਬ ਜੀ ਵਿਖੇ ਮੀਟਿੰਗ ਅੱਗੇ ਪਾਉਣ ਵਾਸਤੇ ਬਹੁਤ ਜ਼ੋਰ ਲਗਾਏ ਗਏ, ਪਰੰਤੂ ਉਹਨਾਂ ਨੇ ਮੀਟਿੰਗ ਅੱਗੇ ਪਾਉਣ ਨਹੀਂ ਦਿੱਤੀ। ਇਸ ਤੋਂ ਬਾਅਦ ਜਿਹੜੀ ਪੰਜਾਬੀ ਵਿੱਚ ਲਿਖੀ ਹੋਈ ਪੱਤਰ, ਜਿਹਦੇ ਉੱਪਰ ਨਖੱਟੂ ਸਰਸੇ ਵਾਲੇ ਦੇ ਸਾਈਨ ਕੀਤੇ ਹੋਏ ਨੇ, ਉਹ ਪੱਤਰ ਲੈ ਕੇ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਕੌਣ ਆਇਆ, ਇਹ ਅਜੇ ਤੱਕ ਵੀ ਮੈਨੂੰ ਇਸ ਗੱਲ ਦਾ ਪਤਾ ਨਹੀਂ। ਜੋ ਪਹਿਲੀ ਗੱਲ ਜੋ ਮੈਂ ਅੱਖੀਂ ਵੇਖੀ, ਇਹ ਤਾਂ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਹੀ ਦੱਸ ਸਕਦੇ ਹਨ ਕਿ ਉਹ ਪੱਤਰ ਉਹਨਾਂ ਨੂੰ ਦਫ਼ਤਰ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਕੌਣ ਦੇ ਕੇ ਗਿਆ। ਪ੍ਰਚਾਰ ਇਹ ਕੀਤਾ ਜਾ ਰਿਹਾ ਸੀ ਕਿ 22 ਸਤੰਬਰ ਨੂੰ ਅਕਸ਼ੇ ਕੁਮਾਰ ਦੀ ਕੋਠੀ ਸਿੰਘ ਸਾਹਿਬ ਜਹਾਜ਼ ਉੱਪਰ ਗਏ ਤੇ ਉੱਥੇ ਸੁਖਬੀਰ ਬਾਦਲ, ਅਕਸ਼ੇ ਕੁਮਾਰ ਅਤੇ ਸਰਸੇ ਵਾਲਾ ਨਖੱਟੂ ਵੀ ਸੀ। ਉਸ ਪਾਸੋਂ ਸਿੰਘ ਸਾਹਿਬ ਚਿੱਠੀ ਲੈ ਕੇ ਆਏ। ਇਹ ਬਹੁਤ ਕੂੜ ਪ੍ਰਚਾਰ ਹੋਇਆ ਔਰ ਸਾਰੇ ਖਾਲਸਾ ਪੰਥ ਵਿੱਚ ਇੰਨਾ ਵੱਡਾ ਰੋਸ ਫੈਲ ਗਿਆ ਕਿ ਉਸ ਸਮੇਂ ਮੁੜ ਕੇ ਕੋਈ ਗੱਲਬਾਤ ਕਿਸੇ ਦੀ ਸੁਣਨ ਲਈ ਤਿਆਰ ਹੀ ਨਾ ਹੋਇਆ। ਹਰ ਸਮੇਂ ਇੱਕੋ ਗੱਲ ਤੁਰੀ ਜਾਂਦੀ ਸੀ, ਬਿਨਾਂ ਮੰਗੀ ਮਾਫੀ ਦੇ ਦਿੱਤੀ। ਦਬਾਅ ਚਾਹੇ ਸੁਖਬੀਰ ਸਿੰਘ ਬਾਦਲ ਦਾ ਕਿੰਨਾ ਵੀ ਸਾਡੇ ਉੱਪਰ ਸੀ, ਪਰ ਅਸੀਂ ਫਿਰ ਵੀ ਉਸ ਪੱਤਰ ਨੂੰ ਅਜੇ ਪ੍ਰਵਾਨ ਹੀ ਕੀਤਾ ਸੀ। ਇਸ ਤੋਂ ਬਾਅਦ ਸਮੁੱਚੇ ਖਾਲਸਾ ਪੰਥ ਵਿੱਚ ਤਣਾਅ ਤੇ ਖਿਲਾਫ ਵੱਧ ਗਿਆ। ਪੰਜਾਂ ਤਖਤਾਂ ਦੇ ਸਿੰਘ ਸਾਹਿਬਾਨ ਸਮੁੱਚੇ ਖਾਲਸਾ ਪੰਥ ਵਿੱਚ ਪ੍ਰਭਾਵਹੀਨ ਹੋ ਕੇ ਰਹਿ ਗਏ। ਇਹ ਸੀ ਗਿਆਨੀ ਗੁਰਮੁਖ ਸਿੰਘ ਜੀ ਦਾ ਕਬੂਲਨਾਮਾ, ਜਿਹੜਾ ਅੱਜ ਦੇ ਦਿਨ ਜਦੋਂ 2 ਦਸੰਬਰ ਨੂੰ ਪੰਥਕ ਫੈਸਲੇ ਹੋਣੇ ਹਨ ਤਾਂ ਇਹ ਇੱਕ ਵਾਰੀ ਫੇਰ ਚਰਚਾ ਵਿੱਚ ਹੈ, ਜਿਹਦਾ ਜ਼ਿਕਰ ਅਸੀਂ ਅੱਜ ਆਪਣੇ ਤੀਸਰੀ ਅੱਖ ਪ੍ਰੋਗਰਾਮ ਵਿੱਚ ਆਪਣੇ ਦਰਸ਼ਕਾਂ ਨਾਲ ਕੀਤਾ। ਤੁਹਾਡਾ ਬਹੁਤ ਧੰਨਵਾਦ, ਸ਼ੁਕਰੀਆ, ਸਤਿ ਸ਼੍ਰੀ ਅਕਾਲ।